ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਗੱਲਾਂ ਬਾਤਾਂ ਤਾਂ ਮੈਂ ਨਹੀਂ ਕਹੂੰਗਾ, ਅੱਜ ਇੱਕ ਬਹੁਤ ਅਹਿਮ ਮੁੱਦੇ ਤੇ ਗੱਲਬਾਤ ਕਰਦੇ ਹਾਂ, ਇਹਨਾਂ ਦੇ ਵਿਚਾਰ ਜਾਣਾਂਗੇ, ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਚੱਲ ਰਿਹਾ ਇਸ ਟਾਈਮ, ਪੂਰੇ ਪੰਜਾਬ ਦੇ ਵਿੱਚ ਕੀ ਦੇਸਾਂ ਵਿਦੇਸਾਂ ਜਿੱਥੇ ਵੀ ਸਾਡੇ ਪੰਜਾਬੀ ਰਹਿੰਦੇ ਨੇ, ਇਹ ਮੁੱਦੇ ਤੇ ਚਰਚਾ ਹੋ ਰਹੀ ਹੈ। ਤੁਸੀਂ ਸਮਝ ਗਏ ਹੋਵੋਗੇ ਮੇਰਾ ਮਤਲਬ ਵੀ ਸਾਡੇ ਛੋਟੇ ਜਿਹੇ ਬੱਚੇ ਨੂੰ, ਹਰਵੀਰ ਨੂੰ ਦਰਿੰਦਿਆਂ ਨੇ ਕੋਹ ਕੋਹ ਕੇ ਮਾਰਤਾ। ਅੱਜ ਉਸ ਵਿਸ਼ੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ। ਜਦੋਂ ਕੋਈ ਚੀਜ਼ ਹੱਦ ਤੋਂ ਵੱਧ ਜੇ, ਉਹਦਾ ਪੱਕਾ ਇਲਾਜ ਕਰਨਾ ਪੈਂਦਾ, ਹੱਲ ਉਹਦਾ ਕੋਈ ਲੱਭਣਾ ਪੈਂਦਾ। ਇਸੇ ਤਰੀਕੇ ਨਾਲ ਯੂਪੀ ਬਿਹਾਰ ਤੋਂ ਆਏ ਕੁਝ ਭਈਏ ਇਹ ਹੱਦਾਂ ਬੰਨੇ ਟੱਪ ਗਏ। ਕਿਸੇ ਕੌਮ ਦਾ ਸਰਮਾਇਆ ਉਸ ਦੀ ਪਨੀਰੀ ਹੁੰਦੀ ਹੈ, ਭਾਵ ਕਿ ਬੱਚੇ ਹੁੰਦੇ ਨੇ। ਜੇ ਬੱਚੇ ਹੀ ਖਤਮ ਹੋ ਗਏ, ਫਿਰ ਸਾਰਾ ਕੁਝ ਖਤਮ ਆ। ਪੰਜਾਬੀਓ, ਹੁਣ ਸਮਾਂ ਆ ਗਿਆ, ਜਿਹੜੇ ਇਹ ਤਰਕ ਦਿੰਦੇ ਨੇ ਕਿ ਇੱਕ ਭਈਏ ਦੇ ਜੁਰਮ ਦੀ ਸਜ਼ਾ ਸਾਰਿਆਂ ਨੂੰ ਕਿਉਂ ਨਹੀਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਪਿੱਟ ਪਿੱਟ ਕੇ ਮਰ ਗਏ 84 ਵਿੱਚ। ਉਦੋਂ ਸਾਰੇ ਸਰਦਾਰਾਂ ਨੇ ਤਾਂ ਨਹੀਂ ਇੰਦਰਾ ਗਾਂਧੀ ਨੂੰ ਮਾਰਿਆ ਸੀ। 84 ਵਿੱਚ ਸਾਡੇ ਕਿਉਂ ਗਲਾਂ ਵਿੱਚ ਟਾਇਰ ਪਾਏ ਗਏ? ਸਾਨੂੰ ਕਿਉਂ ਟਾਰਗੇਟ ਕਰਿਆ? ਹਿੰਦੂ ਜਮਾਤ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਇਹ ਸਰਦਾਰਾਂ ਦਾ ਕਸੂਰ ਨਹੀਂ ਹੈਗਾ। ਇੰਦਰਾ ਗਾਂਧੀ ਤਾਂ ਦੋ ਤਿੰਨ ਸਰਦਾਰਾਂ ਨੇ ਮਾਰੀ ਤੀ ਨਾ, ਫਿਰ ਅਸੀਂ ਟਾਰਗੇਟ ਕਿਉਂ ਬਣੇ? ਸਾਡੇ ਗਲਾਂ 'ਚ ਭਜਾ ਭਜਾ ਕੇ ਟਾਇਰ ਕਿਉਂ ਪਾਏ? ਸਾਡੇ ਘਰ ਫੂਕੇ, ਕਾਰੋਬਾਰ ਸਾੜੇ। ਅਸੀਂ ਤਾਂ ਫੇਰ ਵੀ ਉਹਨਾਂ ਨੂੰ ਸਹੀ ਸਲਾਮਤ ਜਾਣ ਲਈ ਕਹਿ ਰਹੇ ਹਾਂ। ਇਹ ਤਾਂ ਗੱਲ ਹੋਊਗੀ, ਹੋਣੀ ਆ, ਤਾਂ ਕਿ ਸਾਡੇ ਹਰਵੀਰ ਜਿਉਂਦੇ ਰਹਿਣ। ਹਰਵੀਰ ਦੀ ਉਹ ਭੁੱਬਾਂ ਮਾਰਦੀ ਭੈਣ ਜਿਹੜੀ ਉਹਦੇ ਨਾਲ ਖੇਡੀ ਸੀ, ਉਹਦੀ ਸਲਾਮਤੀ ਲਈ ਕਹਿ ਰਹੇ ਹਾਂ। ਪੰਜਾਬੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਡੇ ਜਵਾਕ ਜੋ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਦੀ ਬਰਾਬਰੀ ਇਹਨਾਂ ਤਮਾਕੂ ਖਾਣਿਆਂ ਨਾਲ ਨਾ ਕਰਿਆ ਕਰੋ। ਇਹ ਉਹ ਉੱਥੋਂ ਦੀਆਂ ਸਰਕਾਰਾਂ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ, ਉੱਥੋਂ ਦੀਆਂ ਸਰਕਾਰਾਂ ਦੀਆਂ ਸ਼ਰਤਾਂ ਪੂਰੀਆਂ ਕਰਦੇ ਨੇ। ਪੰਜਾਬ ਆਉਣ ਵੇਲੇ ਇਹ ਟਿਕਟ ਕਟਾਉਣੀ ਵੀ ਆਪਦੀ ਜ਼ਰੂਰੀ ਨਹੀਂ ਸਮਝਦੇ। ਉਸ ਮਾਸੂਮ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਹ ਦਰਿੰਦੇ ਜੋ ਮੈਨੂੰ ਖਤਮ ਕਰ ਰਹੇ ਨੇ, ਉਹ ਇੱਥੋਂ ਦੇ ਮੂਲ ਨਿਵਾਸੀ ਨਹੀਂ। ਸਰਪੰਚ ਸਾਹਿਬ, ਸਾਨੂੰ ਖੁੱਲ੍ਹ ਕੇ ਇਸ ਤੇ ਚਰਚਾ ਦਾ ਗੱਲਬਾਤ ਕਰੋ ਸਾਡੇ ਨਾਲ, ਸਾਨੂੰ ਪੂਰੀ ਚਰਚਾ ਕਰੋ, ਦੱਸੋ ਵੀ ਇਹ ਕੀ ਕਾਰਨ ਆ, ਕੀ ਗੱਲਬਾਤ ਆ।
ਅਸਲ 'ਚ ਇਹ ਨਾ ਇਹਨਾਂ ਦੀ ਕੋਈ ਪਛਾਣ ਤਾਂ ਹੈ ਨਹੀਂ, ਨਾ ਕੋਈ ਇਹਨਾਂ ਦਾ ਆਧਾਰ ਕਾਰਡ ਹੁੰਦਾ ਲੈਂਦਾ ਕੋਈ, ਨਾ ਇਹਨਾਂ ਦਾ ਐਡਰੈਸ ਹੈ।
ਹੂੰ
ਆਮ ਤੌਰ ਤੇ ਆਪਾਂ ਇਹ ਵੀ ਦੇਖਦੇ ਹਾਂ ਵੀ ਜਿਹੜੇ ਲੋਕਾਂ ਦੇ ਖੇਤਾਂ 'ਚ ਪੱਕੇ ਕਈ ਕਈ ਸਾਲ ਹੋ ਗਏ, ਉਹ ਵੀ ਉਹਨਾਂ ਦਾ ਪਿੰਡ ਪੁੰਡ ਨਹੀਂ ਜਾਣਦੇ।
ਹੂੰ
ਹੁਣ ਆਪਾਂ ਨੂੰ ਕੀ ਪਤਾ ਹੈ ਉੱਥੇ ਕੀ ਕ੍ਰਾਈਮ ਕਰਕੇ ਆਏ ਨੇ।
ਹੂੰ
ਉਧਰ ਕ੍ਰਾਈਮ ਕਰਿਆ, ਇੱਧਰ ਨੂੰ ਚੜ੍ਹੇ ਟ੍ਰੇਨ ਬਿਨਾਂ ਟਿਕਟ, ਪੰਜਾਬ 'ਚ ਆ ਵੜਦੇ ਨੇ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ।
ਹੂੰ ਹੂੰ
ਚਲੋ ਇਹ ਇੰਨੇ ਸਾਲਾਂ ਦੇ ਆ ਰਹੇ ਸੀ, ਜੇ ਪੰਜਾਬੀ ਇਹਨਾਂ ਨੂੰ ਕੰਮ ਦਿੰਦੇ ਸੀ ਤਾਂ ਇਹ ਆਉਂਦੇ ਸੀ, ਗੱਲ ਇਹ ਨਹੀਂ ਸੀ।
ਹੂੰ
ਪਰ ਇਹਨਾਂ ਨੇ ਪੰਜਾਬੀਆਂ ਦੀ ਫਰਾਖਦਿਲੀ ਦਾ ਨਜਾਇਜ਼ ਫਾਇਦਾ ਉਠਾਇਆ।
ਬਿਲਕੁਲ ਜੀ।
ਕਿੰਨੀਆਂ ਵਾਰਦਾਤਾਂ ਹੋਈਆਂ ਪਿੰਡ 'ਚ, ਪੰਜਾਬ 'ਚ।
ਹੂੰ ਹੂੰ
ਤੇ ਮੈਂ ਤੈਨੂੰ ਇੱਕ ਘਟਨਾ ਸੁਣਾਉਣਾ ਛੋਟੀ ਜਿਹੀ, ਇਹ ਤੇ ਆਪਾਂ ਉਹ ਕਰਦੇ ਹਾਂ, ਭਈਆਂ ਨਾਲ ਸੰਬੰਧਿਤ ਹੀ ਹੈ।
ਹੂੰ
ਮੈਂ ਨਾ ਇੱਕ ਵਾਰੀ ਭਈਆ ਰੱਖਿਆ ਸੀ, ਖੇਤੀ ਕਰਦਾ ਸੀ ਉਦੋਂ, ਮੈਂ ਕੁਛ ਠੇਕੇ ਠੁਕੇ ਤੇ ਲੈ ਲੈਂਦਾ ਸੀ।
ਠੀਕ ਹੈ, ਠੀਕ ਹੈ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਕ ਬੰਦਾ ਹੋਰ ਰੱਖ ਲੈ, ਆਪਣੇ ਕੋਲੇ ਕੰਮ ਜ਼ਿਆਦੇ ਆ।
ਹੂੰ
ਉਹਨੇ ਜੀ ਕਹਿੰਦਾ 2-4 ਦਿਨਾਂ ਬਾਅਦ ਬੰਦਾ ਆ ਗਿਆ, ਮੈਨੂੰ ਕਹਿੰਦਾ ਸਰਦਾਰ ਜੀ, ਕਹਿੰਦਾ ਆ ਆ ਗਿਆ ਵੀ ਇਹ ਮੇਰੇ ਨਾਲ ਕੰਮ ਕਰਾ ਦਿਆ ਕਰੂ।
ਅੱਛਾ। ਹੂੰ
ਸੱਚੀ ਮੁੱਚੀ ਯਾਰ ਮੈਨੂੰ ਨਾ ਉਹਦੀ ਦੇਖਣੀ ਤਲਵਾਰ ਵਰਗੀਆਂ ਮੁੱਛਾਂ ਦੇਖਣ ਨੂੰ ਹੋਰ ਟਾਈਪ ਦਾ ਲੱਗਿਆ, ਏਡੀਆਂ ਏਡੀਆਂ ਅੱਖਾਂ, ਮੇਰਾ ਫਿੱਟ ਨਾ ਬੈਠਿਆ ਉਹ।
ਹੂੰ ਹੂੰ
ਮੈਂ ਉਹਨੂੰ ਪਰਾਂ ਕਰਕੇ ਗਿਆ, ਮੈਂ ਕਿਹਾ ਨਿੱਕੂ ਇਹਨੂੰ ਭੇਜ ਦੀਂ ਯਾਰ, ਇਹਨੂੰ ਰੱਖੀ ਨਾ।
ਹਾਂ, ਮਤਲਬ ਤੁਹਾਡੇ ਦੇਖਦੇ ਹੀ ਉਹ ਫਿੱਟ ਨਹੀਂ ਆਇਆ।
ਮੈਂ ਕਦੋਂ ਆਇਆ? ਕਹਿੰਦਾ ਰਾਤ ਆਇਆ। ਉਹੀ ਮੈਨੂੰ ਭੈਣ ਦਾ ਪੇਸ਼ ਭੂਸ਼ਾ ਜੀ ਦੇਖ ਕੇ ਉਹਦੀ ਬਚਣਾ ਸੀ ਮੈਂ।
ਹੂੰ ਹੂੰ
ਰਾਤ ਆਇਆ ਸੀ, ਕਹਿੰਦਾ ਮੈਂ ਕਿਹਾ ਇਹਨੂੰ ਭੇਜ ਦੀਂ। ਉਹਨੇ ਚੱਲ ਢੰਗ ਨਾਲ ਭੇਜਤਾ। ਮੈਨੂੰ ਤਾਂ ਤੀਜੇ ਦਿਨ ਸੁਨਾਮ ਤੋਂ ਫੋਨ ਆ ਗਿਆ ਵੀ ਡਿਪਟੀ ਸਾਹਿਬ ਨੇ ਬੁਲਾਇਆ।
ਹੂੰ
ਮੈਂ ਹੈਰਾਨ ਵੀ ਆਹ ਕੀ ਕੰਮ, ਕਈ ਸਾਲਾਂ ਦੀ ਗੱਲ ਹੈ।
ਹੂੰ
ਮੈਂ ਗਿਆ ਤੇ ਮੈਂ ਬੈਠਾ ਰਿਹਾ, ਆ ਗਏ ਉਹ ਅਫਸਰ, ਉਹਨਾਂ ਨੇ ਆ ਕੇ ਮੈਨੂੰ ਬੁਲਾ ਲਿਆ, ਕਹਿੰਦੇ ਵੀ ਕਿਹੜਾ ਪਿੰਡ, ਕੀ ਕਰਦੇ ਫਲਾਣਾ, ਤੇ ਕੰਮ ਹੈ ਜੌਬ ਕਰਦਾ ਵੀ ਲੋੜ। ਕਹਿੰਦੇ ਲਿਆਓ ਵੀ। ਜਦੋਂ ਲਿਆਂਦਾ ਭਾਈ ਉਹਦੇ ਤਾਂ ਹੱਥ ਕੜੀ ਲਾਈ ਹੋਈ, ਉਹੀ ਭਈਆ ਮੇਰੇ ਤਾਂ ਸਾਹਮਣੇ ਖੜਾ ਤਾ।
ਹੂੰ ਹੂੰ ਹੂੰ
ਕਹਿੰਦੇ ਇਹਨੂੰ ਜਾਣਦਾ? ਮੈਂ ਕਿਹਾ ਹਾਂਜੀ। ਕਹਿੰਦੇ ਕਿਵੇਂ ਜਾਣਦਾ ਇਹਨੂੰ ਤੂੰ? ਮੈਂ ਕਿਹਾ ਸਰ ਮੈਂ ਮੇਰੇ ਕੋਲੇ ਰਾਤ ਮੇਰੇ ਭਈਏ ਕੋਲੇ ਰਹਿ ਕੇ ਆਇਆ, ਮੈਨੂੰ ਬੰਦੇ ਦੀ ਲੋੜ ਸੀ। ਕਹਿੰਦੇ ਫਿਰ ਤਾਂ ਰੱਖਿਆ ਨਹੀਂ। ਮੈਂ ਕਿਹਾ ਜੀ ਮੈਨੂੰ ਇਹਦੀ ਸ਼ਕਲ ਹੀ ਨਹੀਂ ਜੱਚੀ ਵੀ ਮੈਨੂੰ ਤਾਂ ਇਹ ਖਤਰਨਾਕ ਚੱਲ ਗਿਆ।
ਹਾਂ।
ਮੈਨੂੰ ਕਹਿੰਦਾ ਬਚ ਗਿਆ, ਇਹਨੇ ਤਾਂ ਇੱਥੇ ਅਮਰੂਕੋਟ ਦੇ ਬੰਦਾ ਮਾਰਤਾ ਕਹਿੰਦਾ।
ਅੱਛਾ।
ਉਹ ਚਰਚਾ ਵੀ ਹੋਈ ਸੀ 3-4 ਦਿਨਾਂ ਦੀ ਵੀ ਬੰਦਾ ਮਾਰਤਾ ਭਈਆਂ ਨੇ।
ਹੂੰ
ਜਾਣੀ ਇਹ ਜੇ ਉਹ ਨੇ, ਮੈਂ ਤਾਂ ਕੁਦਰਤ ਮੇਰੀ ਕਿਸਮਤ ਚੰਗੀ ਸੀ, ਜੇ 5-4 ਦਿਨ ਲਾਏ ਹੁੰਦੇ ਪਤਾ ਨਹੀਂ ਮੈਂ ਫੜਿਆ ਜਾਂਦਾ। ਇਹ ਕਰਦੇ ਕੀ ਨੇ, ਉੱਥੇ ਵਾਰਦਾਤ ਕਰੀ, ਇੱਥੇ ਆ ਗਏ।
ਹੂੰ
ਚਲੋ ਇਹ ਲੁੱਟਾਂ ਖੋਹਾਂ 'ਚ ਵੀ ਸ਼ਾਮਲ ਰਹੇ, ਸਾਰਾ ਕੁਝ ਕਰਦੇ, ਆਪਣੀ ਫਰਾਖ ਦਿਲੀ ਦਾ ਜਿਵੇਂ ਮੈਂ ਕਿਹਾ ਵੀ ਨਜਾਇਜ਼ ਫਾਇਦਾ ਉਠਾ ਗਏ। ਪਰ ਆਹ ਤਾਂ ਜਮੀ ਸ਼ਰਮਨਾਕ ਕਾਰਾ ਕਰਿਆ ਇਹਨਾਂ ਨੇ।
ਹੁਣ ਜਿਹੜੀ ਤੁਸੀਂ ਗੱਲ ਦੱਸੀ ਆ, ਉਹਦੇ ਵਿੱਚੋਂ ਹੀ ਇੱਕ ਗੱਲ ਆਉਂਦੀ ਆ ਵੀ ਜੇ ਤੁਸੀਂ ਉਹਨੂੰ ਰੱਖ ਲੈਂਦੇ, ਤੁਸੀਂ ਇਹ ਸਮਝ ਕੇ ਰੱਖ ਲੈਂਦੇ ਵੀ ਇਹਨੂੰ ਕੰਮ ਦੀ ਲੋੜ ਆ, ਮੈਨੂੰ ਕੰਮ ਕਰਾਉਣ ਦੀ ਲੋੜ ਆ, ਤੁਸੀਂ ਤਾਂ ਵਿੱਚ ਮਾਰੇ ਗਏ ਸੀ ਨਾ।
ਨਾਲੇ ਉਹਦਾ ਹੱਥ ਖੁੱਲ੍ਹਾ ਸੀ, ਖਬਰ ਕੀ ਕਰਦਾ ਹੋਰ ਹੁਣ 10-20 ਦਿਨ ਲੰਘ ਜਾਂਦੇ ਤਾਂ ਹੀ ਨਹੀਂ ਪਤਾ ਲੱਗਾ ਮੈਂ ਤੂੰ ਪਨਾਹ ਦੇਈ ਬੈਠਾ।
ਹਾਂ, ਬਿਲਕੁਲ।
ਹੁਣ ਗੱਲ ਇਹ ਹੈ ਵੀ ਇਹਨਾਂ ਨੇ ਆਹ ਕਿੱਡਾ ਹਰਵੀਰ ਵਾਲਾ ਸ਼ਰਮਨਾਕ ਕਾਰਾ ਕੀਤਾ।
ਹੂੰ
ਜੇ ਕੋਈ ਪੰਜਾਬ ਦੀਆਂ ਪੰਚਾਇਤਾਂ ਜਾਂ ਪੰਜਾਬ ਦੇ ਕੋਈ ਸੂਝਵਾਨ ਬੰਦੇ ਰੌਲਾ ਪਾਉਂਦੇ ਨੇ ਵੀ ਇਹਨਾਂ ਨੂੰ ਕੱਢੋ ਇੱਥੋਂ, ਮੈਂ ਪੂਰਾ 100% ਸਹਿਮਤ ਹਾਂ, ਇਹਨਾਂ ਨੂੰ ਰੱਖਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਆਪਾਂ ਇਹ ਆਪਣਾ ਸੱਭਿਆਚਾਰ ਨਹੀਂ ਜਾਣਦੇ, ਆਪਾਂ ਇਹਨਾਂ ਦੇ ਜਾਣਦੇ ਕੀ ਨੇ।
ਹੂੰ ਹੂੰ
ਹੋਰ ਕਿੰਨੀਆਂ ਵਾਰਦਾਤਾਂ ਕਰੀਆਂ ਇਹਨਾਂ ਨੇ, ਬੰਦੇ ਮਾਰੇ, ਲੁੱਟਾਂ ਖੋਹਾਂ, ਸਾਰੇ ਕਾਸੇ ਸ਼ਾਮਲ ਨੇ,
ਸਰਪੰਚ ਸਾਹਿਬ, ਇੱਕ ਤੁਹਾਡੀ ਗੱਲ ਵਿਚਾਲਿਆ, ਇੱਕ ਇੱਕ ਤੋਂ ਤਿੰਨ ਤਿੰਨ ਆਧਾਰ ਕਾਰਡ ਫੜੇ ਜਾ ਰਹੇ ਨੇ, ਇੱਥੋਂ ਤੱਕ ਕਿ ਡਬਲ ਨੰਬਰਾਂ ਦੇ।
ਫੜੇ ਜਾ ਰਹੇ ਨੇ।
ਹਾਂ, ਖਬਰਾਂ ਫਿਰ ਗੱਲ ਇਹ ਹੈ ਵੀ ਫੇਰ ਆਪਣੇ ਲੋਕ ਨਾ ਜਿਹੜੇ ਬਾਹਲੇ ਕਹਾਉਂਦੇ ਨੇ ਅਸੀਂ ਅਗਾਂਹ ਵਧੂ ਆਂ, ਉਹ ਕਹਿੰਦੇ ਨੇ ਵੀ ਸਾਡੇ ਨਹੀਂ ਬਾਹਰਲੇ ਮੁਲਕਾਂ 'ਚ ਜਾਂਦੇ, ਵੀ ਉਹ ਵਾਰਦਾਤਾਂ ਕਰ ਦਿੰਦੇ ਨੇ, ਉਹ ਐਂ ਕਰ ਦਿੰਦੇ ਨੇ। ਪਹਿਲੀ ਗੱਲ, ਸਾਡੇ ਨੇ ਅਜੇ ਤੱਕ ਮੈਂ ਨਹੀਂ ਆਇਆ ਵੀ ਐਂ ਕੋਈ ਐਡੀ ਸਾਲੀ ਨਿਰਦਈ ਵਾਰਦਾਤ ਕੀਤੀ ਹੈ। ਐਕਸੀਡੈਂਟ ਹੋਏ ਨੇ ਜਾਂ ਲੜਾਈਆਂ ਹੋਈਆਂ ਨੇ, ਚਲੋ ਬੰਦਾ ਵੀ ਮਾਰਤਾ ਉਹ ਕੋਈ ਲੜਾਈ ਝਗੜੇ 'ਚ, ਪਰ ਉੱਥੋਂ ਦੀਆਂ ਸਰਕਾਰਾਂ ਉਹਨਾਂ ਨੂੰ ਰੱਖਦੀਆਂ ਕਦੋਂ ਨੇ? ਉੱਥੋਂ ਜਿਹੜਾ ਬੰਦਾ ਹੋ ਜਾਂਦਾ, ਉਹਨੂੰ ਡਿਪੋਰਟ ਕੀਤਾ ਜਾਂਦਾ ਜਾਂ ਲਗਾਤਾਰ ਲੰਬੀ ਜੇਲ੍ਹ ਭੇਜਿਆ ਜਾਂਦਾ ਉੱਥੇ ਉਹਨਾਂ ਮੁਲਕਾਂ 'ਚ।
ਬਿਲਕੁਲ।
ਜਿਹੜੀ ਸਭ ਤੋਂ ਅਹਿਮ ਗੱਲ ਆ ਉਹ ਇਹ ਹੈ ਵੀ ਆਪਣੇ ਜਦੋਂ ਲੋਕ ਜਾਂਦੇ ਨੇ, ਚਾਹੇ ਬੱਚੇ ਜਾਂਦੇ ਨੇ, ਚਾਹੇ ਕੋਈ ਵੱਡੀ ਉਮਰ ਦਾ ਜਾਂਦਾ ਵੀਜ਼ਾ ਲੈ ਕੇ, ਉਹਦੀ ਸਾਰੀ ਪੁਲਿਸ ਵੈਰੀਫਿਕੇਸ਼ਨ ਵਗੈਰਾ ਪੂਰੀ ਰਿਪੋਰਟ ਉੱਥੋਂ ਦੀਆਂ ਸਰਕਾਰਾਂ ਪੂਰੀ ਕਾਰਵਾਈ ਕਰਨ ਤੋਂ ਬਾਅਦ ਹੀ ਉਹਨੂੰ ਇਜਾਜ਼ਤ ਦਿੰਦੀਆਂ ਨੇ।
ਬਿਲਕੁਲ।
ਫਿਰ ਆਪਾਂ ਲੱਖਾਂ ਰੁਪਈਆ, 40-50 ਲੱਖ ਰੁਪਈਆ ਲਾ ਕੇ ਜਾਂਦਾ। ਠੀਕ ਹੈ ਜੀ, ਆਪਦੀ ਮਰਜ਼ੀ ਨਾਲ ਉਹ ਆ ਨਹੀਂ ਸਕਦਾ ਵੀ ਸਾਲ ਬਾਅਦ ਆ ਜੇ, ਕਿਉਂਕਿ ਪੈਸੇ ਬਹੁਤ ਲੱਗਦੇ ਨੇ।
ਬਿਲਕੁਲ।
ਜਦੋਂ ਕੋਈ ਕਿਸੇ ਕ੍ਰਿਮੀਨਲ ਉਹ 'ਚ ਪਾਇਆ ਜਾਂਦਾ ਐਕਟੀਵਿਟੀ 'ਚ, ਤੁਰੰਤ ਡਿਪੋਰਟ ਜਾਂ ਜੇਲ੍ਹ। ਇਹਨਾਂ ਨੂੰ ਕੁਝ ਵੀ ਨਹੀਂ, ਇਹ ਤਾਂ ਉੱਥੇ ਵਾਰਦਾਤ ਕਰਕੇ ਉਰੇ ਆ ਜਾਂਦੇ ਨੇ, ਇੱਥੇ ਕਰਕੇ ਉੱਧਰ ਲੰਘ ਜਾਂਦੇ ਨੇ। ਇਹ ਜੇ ਲੰਘ ਜਾਂਦਾ ਇਹ ਭਈਆ, ਕੀ ਪਤਾ ਲੱਗਣਾ ਸੀ ਖਬਰ ਕਿੱਥੇ ਜਾ ਲੁਕਦਾ, ਇਹ ਲੱਭਣੇ ਕਿਹੜਾ ਸੌਖੇ ਨੇ।
ਮੁੜ ਕੇ ਕਿਹੜਾ ਥਿਆਉਂਦਾ ਜੀ।
ਹਾਂ, ਬਹੁਤ ਵਧੀਆ ਕੀਤਾ ਜਿਹੜਾ ਹੁਸ਼ਿਆਰਪੁਰ ਦੀਆਂ ਪੰਚਾਇਤਾਂ ਨੇ ਮਤੇ ਪਾਏ ਨੇ।
ਹੂੰ।
ਵੱਡੀ ਗਿਣਤੀ 'ਚ ਪੰਚਾਇਤਾਂ ਨੇ ਮਤੇ ਪਾਤੇ ਜੀ ਵੀ ਇਹਨਾਂ ਨੂੰ ਜੀ ਇੱਥੋਂ ਕੱਢੋ, ਸਾਡੇ ਨਹੀਂ ਇੱਥੇ ਰਹਿਣੇ ਚਾਹੀਦੇ।
ਹੂੰ।
ਲੋਕ ਬਹੁਤ ਮੰਗ ਕਰ ਰਹੇ ਨੇ। ਮੈਂ ਵੀ ਕਹਿਣਾ ਵੀ ਬਹੁਤੇ ਸਿਆਣੇ ਬਣ ਜਾਂਦੇ ਨੇ ਜਿਹੜੇ, ਆਪਾਂ ਨੂੰ ਥੋੜਾ ਜਿਹਾ ਕੱਟੜ ਹੋਣਾ ਹੀ ਪਊਗਾ। ਬਈ ਇਹ ਭਜਾਓ ਪੰਜਾਬ ਬਚਾਓ ਵਾਲੀ ਗੱਲ ਤੇ ਅਮਲ ਕਰਨਾ ਪਊਗਾ, ਆਪੇ ਕੰਮ ਚੱਲ ਜਾਂਦੇ ਹੁੰਦੇ ਨੇ। ਲੋਕ ਕਹਿੰਦੇ ਨੇ ਕੰਮ ਕਿਵੇਂ ਕਰੋਗੇ? ਕੰਮਾਂ ਦਾ ਕੀ ਹੈ, ਜਦੋਂ ਕਿਤੇ ਗੈਪ ਮਿਲਦਾ ਨਾ, ਉੱਥੇ ਕੰਮ ਕੋਈ ਆਪੇ ਹੀ ਕਰਦਾ। ਜੇ ਅੱਡੇ ਤੇ ਰੇਹੜੀ ਮੰਨ ਲਾ ਲਾਉਣ ਵਾਲਾ ਇੱਕ ਸਬਜ਼ੀ ਵਾਲਾ, ਤਿੰਨ ਭਈਏ ਲਾਉਂਦੇ ਨੇ, ਇੱਕ ਆਪਣਾ ਕੋਈ ਪੰਜਾਬੀ ਜਾਂ ਸਰਦਾਰ ਲਾਉਂਦਾ। ਜਦੋਂ ਉਹ ਤਿੰਨੇ ਇੱਥੋਂ ਚਲੇ ਗਏ ਤਾਂ ਆਪੇ ਕੋਈ ਹੋਰ ਸਰਦਾਰ ਲਾਊਗਾ। ਅੱਜ ਤੱਕ ਇਹ ਕਦੇ ਗੱਲ ਹੋਈ ਹੈ ਵੀ ਬੰਦਾ ਬਿਨਾਂ ਕੋਈ ਕੰਮ ਖੜ ਗਿਆ?
ਮਤਲਬ ਬਦਲ ਤਾਂ ਇਹਦਾ ਲੱਭਿਆ ਜਾਊਗਾ।
ਆਪੇ, ਇਹ ਤਾਂ ਕੁਦਰਤੀ ਵਰਤਾਰਾ ਹੈ ਜੀ, ਇਹਨਾਂ ਦਾ ਬਦਲ ਕਿਵੇਂ ਨਹੀਂ ਲੱਭੂਗਾ, ਲੱਭੂਗਾ ਹੀ ਲੱਭੂਗਾ।
ਹਾਂ।
ਜਦੋਂ ਅੱਜ ਤੱਕ ਮੈਂ ਜਿਵੇਂ ਪਹਿਲਾਂ ਕਿਹਾ, ਅੱਜ ਤੱਕ ਕਦੇ ਐਂ ਦੇਖਿਆ ਵੀ ਕਿਸੇ ਬਿਨਾਂ ਕੰਮ ਖੜ ਗਿਆ, ਕੋਈ ਬੰਦਾ ਨਹੀਂ ਰਿਹਾ, ਦੁਕਾਨ, ਇੱਕ ਬੰਦੇ ਨੂੰ ਪ੍ਰੋਬਲਮ ਆ ਜਾਂਦਾ ਜਾਂ ਕੰਮ ਛੱਡ ਜਾਂਦਾ, ਉਹ ਕੰਮ ਕੋਈ ਹੋਰ ਸਾਂਭ ਲੈਂਦਾ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਇਹ ਸਮਝ ਗਿਆ, ਦਰਸ਼ਕ ਵੀ ਸਮਝ ਗਏ। ਮੈਂ ਹੁਣ ਤੁਹਾਨੂੰ ਇੱਕ ਮੇਰਾ ਸਵਾਲ ਇੱਕ ਆ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਵੀ ਕਿਹਾ ਵੀ ਕਈ ਵਿਦਵਾਨ ਇਹ ਗੱਲ ਤੇ ਆ ਜਾਂਦੇ ਨੇ ਵੀ ਇੱਕ ਦੀ ਸਜ਼ਾ ਸਾਰਿਆਂ ਨੂੰ ਕਿਉਂ?
ਹਾਂ, ਉਹਦਾ ਆਪਣੇ ਕੋਲ ਜਵਾਬ ਹੈਗਾ।
ਹਾਂਜੀ।
ਉਹ ਇਹ ਜਵਾਬ ਹੈ, ਸਜ਼ਾ ਹੁਣ ਇੰਦਰਾ ਗਾਂਧੀ ਦਾ ਕਤਲ ਹੋਇਆ, ਬੇਅੰਤ ਸਤਵੰਤ ਉਹਨਾਂ ਨੇ ਤਿੰਨ ਜਣਿਆਂ ਨੇ ਕੀਤਾ,
ਹੂੰ। ਹੂੰ।
ਉਹਦੀ ਸਜ਼ਾ ਸਾਡੀ ਪੂਰੀ ਕਮਿਊਨਿਟੀ ਨੂੰ ਦਿੱਤੀ।
ਹੂੰ।
ਦਿੱਲੀ, ਕਾਨਪੁਰ, ਬੋਕਾਰੋ, ਉੱਥੇ ਬੰਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ, ਛੋਟੇ ਛੋਟੇ ਬੱਚੇ, ਉਹਨਾਂ ਨਾਲ ਕੀ ਨਹੀਂ ਹੋਇਆ, ਲੇਡੀਜ਼ ਨਾਲ, ਬੱਚਿਆਂ ਨਾਲ। ਤੁਸੀਂ ਇੱਕ ਗੱਲ ਦੱਸੋ, ਕੁਛ 1-2% ਨੂੰ ਛੱਡ ਕੇ ਹੋਰ ਕਮਿਊਨਿਟੀ ਨੇ ਸਾਡੇ ਹੱਕ 'ਚ ਹਾਅ ਦਾ ਨਾਅਰਾ ਨਹੀਂ ਮਾਰਿਆ।
ਬਿਲਕੁਲ ਜੀ।
ਪੰਜਾਬੀਆਂ ਦੇ, ਸਿੱਖਾਂ ਦੇ ਕਾਰੋਬਾਰ ਤਬਾਹ ਹੋ ਗਏ, ਜਿਹੜੇ ਕਰੋੜਾਂਪਤੀ ਸੀ, ਜਿਨ੍ਹਾਂ ਨੇ ਹੁਣ ਹੋਰ ਵੀ ਰਾਜ ਕਰਨਾ ਸੀ ਉੱਥੇ, ਉਹ ਸਾਰੇ ਵਿਚਾਰੇ ਬਰਬਾਦ ਹੋ ਕੇ ਆ ਲੁਧਿਆਣੇ, ਅੰਮ੍ਰਿਤਸਰ ਬੈਠੇ ਨੇ ਆਏ।
ਹੂੰ। ਉਹਨਾਂ ਨੂੰ ਤਾਂ ਸਮਾਂ ਵੀ ਨਹੀਂ ਦਿੱਤਾ ਗਿਆ ਵੀ ਚਲੋ ਤੁਸੀਂ
ਸਮਾਨ ਚੱਕਣ ਦਾ ਸਮਾਂ ਵੀ ਨਹੀਂ ਦਿੱਤਾ ਗਿਆ। ਆਪਾਂ ਤਾਂ ਕਹਿੰਦੇ ਆ ਇਹਨਾਂ ਦਾ ਡੰਡਾ ਡੋਰੀਆ ਚੁਕਾਓ ਤੇ ਇਹਨਾਂ ਨੂੰ ਕਹੋ ਵੀ ਆਪਦੀ ਸਟੇਟ ਜਾਣਾ, ਇੱਥੇ ਇਹਨਾਂ ਦਾ ਕੀ ਕੰਮ? ਇਹ ਤਾਂ ਜਾਇਦਾਦਾਂ ਲੈ ਜਾਂਦੇ ਨੇ, ਇੱਥੇ ਕੋਈ ਰੋਕ ਨਹੀਂ ਹੈਗੀ, ਨਾ ਸਾਡੀਆਂ ਸਰਕਾਰਾਂ ਨੇ ਰੋਕ ਲਾਈ ਹੈ। ਜੇ ਮੰਨ ਲਓ ਆਪਣਾ ਹਿਮਾਚਲ, ਰਾਜਸਥਾਨ 'ਚ ਜਾਇਦਾਦ ਖਰੀਦਣ ਤੇ ਰੋਕ ਲੱਗ ਸਕਦੀ ਹੈ, ਤਾਂ ਪੰਜਾਬ 'ਚ ਕਿਉਂ ਨਹੀਂ? ਫਿਰ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਜੀ, ਉਹ ਬਾਹਰ ਨਜਾਇਜ਼ ਜਾਂਦੇ ਨੇ ਜੀ, ਊਈਂ ਜਾਂਦੇ ਨੇ, ਊਈਂ ਕੋਈ ਨਹੀਂ ਜਾਂਦਾ ਚੰਬਲਿਆ, ਕੋਈ ਹੋਣਗੇ 1-2% ਇੱਕ ਅੱਧਾ। ਵੈਸੇ ਤਾਂ ਪੰਜਾਬ 'ਚ ਜਦੋਂ ਕੋਈ ਗੈਪ ਤਾਂ ਰਿਹਾ ਨਹੀਂ, ਇਹਨਾਂ ਨੇ ਆ ਕੇ ਰੋਕ ਲਿਆ, ਕਹਿੰਦੇ ਨੇ ਆਪਣੇ ਚਲੇ ਗਏ ਜੀ, ਇਹ ਤਾਂ ਆ ਗਏ। ਕਿਉਂ ਆ ਗਏ? ਜਿਹੜੇ ਪਿੰਡਾਂ 'ਚ ਹੈ ਹੀ ਨਹੀਂ, ਆਪਣੇ ਏਰੀਆ 'ਚ ਬਹੁਤ ਘੱਟ ਨੇ। ਠੀਕ ਹੈ, ਸ਼ਹਿਰਾਂ 'ਚ ਹੈਗੇ ਨੇ, ਰੇਹੜੀਆਂ ਲਾ ਰੱਖੀਆਂ ਨੇ, ਕੁਲਚੇ, ਬਰਗਰ, ਸਾਰਾ ਕੁਝ ਇਹਨਾਂ ਦੇ ਕੰਟਰੋਲ 'ਚ ਹੈ, ਪਰ ਉਹ ਆਪਣੇ ਪਿੰਡਾਂ 'ਚ ਤਾਂ ਨਹੀਂ ਇੰਨੇ ਹੈਗੇ, ਆਪਣਾ ਏਰੀਆ ਤਾਂ ਹੋਇਆ।
ਠੀਕ ਹੈ ਜੀ ਗੱਲ।
ਤਾਂ ਮੇਰਾ ਤਾਂ ਇਹੀ ਮੰਨਣਾ ਭਾਈ, ਕਿਸੇ ਨੂੰ ਚੰਗੀ ਲੱਗੇ ਚਾਹੇ ਨਾ ਲੱਗੇ, ਮੇਰੀ ਪਹਿਲਾਂ ਤਾਂ ਨਹੀਂ ਸੀ ਮੈਂ ਕਹਿੰਦਾ ਹੁੰਦਾ ਵੀ ਚਲ ਕੋਈ ਨਾ ਯਾਰ ਵੀ ਐਵੇਂ ਮੁੱਦਾ ਉਠਾਉਂਦੇ ਨੇ, ਪਰ ਜਿਹੜੀ ਆਹ ਵਾਰਦਾਤ ਹੋਈ ਹੈ, ਇਹਨੂੰ ਦੇਖ ਕੇ ਤਾਂ ਲੱਗਦਾ ਵੀ ਇਹਨਾਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ, ਇੱਥੇ ਇਹਨਾਂ ਦਾ ਕੋਈ ਕੰਮ ਨਹੀਂ ਪੰਜਾਬ 'ਚ।
ਜਿਹੜੀ ਹੁਣ ਗੱਲ ਕਰਦੇ ਸੀ ਆਪਾਂ ਦਿੱਲੀ ਵਾਲੀ ਜੀ, ਦਿੱਲੀ ਵਾਲੀ ਤਾਂ ਮਤਲਬ ਇੰਦਰਾ ਗਾਂਧੀ ਮਾਰੀ, ਕਿਉਂ ਮਾਰੀ ਤੇ ਸਭ ਨੂੰ ਪਤਾ ਜੀ।
ਕ੍ਰਾਈਮ ਉਹਨੇ ਸਾਡੇ ਧਰਮ ਤੇ, ਸਾਡੇ ਧਾਰਮਿਕ, ਸਾਡੇ ਅਕਾਲ ਤਖਤ ਤੇ ਹਮਲਾ ਕੀਤਾ, ਦਰਬਾਰ ਸਾਹਿਬ ਤੇ। ਉਹ ਤਾਂ ਕਸੂਰਵਾਰ ਸੀ, ਸਿੱਖਾਂ ਦੀਆਂ ਭਾਵਨਾਵਾਂ ਭੜਕੀਆਂ, ਉਹਨੇ ਪੰਗਾ ਲਿਆ ਤਾਂ ਮਾਰੀ ਸੀ ਉਹ ਤਾਂ।
ਹਾਂ, ਹਰਵੀਰ ਤਾਂ ਵਿਚਾਰੇ ਨੇ ਹਜੇ ਦੁਨੀਆ ਵੀ ਨਹੀਂ ਦੇਖੀ ਸੀ।
ਹੋਰ ਬੱਚਾ ਸਾਲਾ, ਨਿਰਦਈ ਕਾਰਵਾਈ ਕੀਤੀ ਹੈ ਉਹਨੇ। ਫੇਰ ਹਜੇ ਤੁਸੀਂ ਇੱਕ ਗੱਲ ਦੇਖੋ ਕਿਵੇਂ ਲੋਕਾਂ ਤੇ ਹਮਲੇ ਕਰਦੇ ਨੇ। ਪੈਂਦੇ ਨੇ ਮਗਰ। ਉਹ ਪੁਲਿਸ ਵਾਲਾ ਵੀਡੀਓ ਦੇਖੀ ਹੈ ਜਦੋਂ ਉਹਨੂੰ ਫੜਨ ਗਏ, ਕਿਵੇਂ ਉਹ ਜਨਾਨੀਆਂ ਨੇ ਇਕੱਠੇ ਹੋ ਕੇ ਭਈਆਂ ਦੀ ਉਹ ਕੀਤਾ। ਮੈਂ ਤਾਂ ਕਹਿੰਦਾ ਲੱਖਾ ਸਿਧਾਣਾ ਵਧੀਆ ਕਰਦਾ ਯਾਰ, ਜਾਂ ਲੱਖੇ ਸਿਧਾਣੇ ਵਰਗੇ ਹੋਰ ਬੰਦੇ ਨੇ, ਜੇ ਇਹਨਾਂ ਨੂੰ ਭਜਾਉਣ ਵਾਸਤੇ ਕੁਝ ਕਰ ਰਹੇ ਨੇ, ਆਪੇ ਸਾਰਾ ਕੁਝ ਠੀਕ ਹੋ ਜਾਊਗਾ। ਇਹਨਾਂ ਨੂੰ ਤਾਂ ਜੀ ਪੰਜਾਬ ਚੋਂ ਕੱਢਣਾ ਹੀ ਚਾਹੀਦਾ, ਕੋਈ ਕੰਮ ਨਹੀਂ ਹੁੰਦਾ ਪੰਜਾਬ 'ਚ। ਠੀਕ ਆ, ਕਾਮਰੇਡ ਕਿਸਮ ਦੀਆਂ ਜਥੇਬੰਦੀਆਂ ਕਹਿੰਦੀਆਂ ਨੇ, ਉਹ ਥੋੜਾ ਜਿਹਾ ਉਹ ਵੱਡਾ ਸੋਚ ਲੈਂਦੇ ਨੇ। ਉਹਨਾਂ ਤੋਂ ਆਪਦਾ ਚੀਨ ਰੂਸ ਤਾਂ ਸਾਂਭਿਆ ਨਹੀਂ ਗਿਆ, ਉਹ ਇੱਥੇ ਆ ਕੇ ਕਹਿਣ ਲੱਗਦੇ ਨੇ ਨਹੀਂ ਸਾਡਾ ਇੱਕ ਮੁਲਕ ਆ ਸਾਡਾ, ਨਹੀਂ ਸਾਡੇ ਵਾਸਤੇ ਨਹੀਂ ਹੈਗਾ ਜਦੋਂ ਇਹਨਾਂ ਵਾਸਤੇ ਕਿਉਂ? ਸੋ ਪੂਰਨ ਤੌਰ ਤੇ ਸਟੇਟ ਤੋਂ ਬਾਹਰੀ ਲੋਕਾਂ ਦੇ ਜਾਇਦਾਦ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਤੇ ਬਾਹਰੀ ਲੋਕਾਂ ਨੂੰ ਇੱਥੋਂ ਕੱਢਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਇਸ ਵਿਸ਼ੇ ਤੇ ਆਪਾਂ ਕੱਲ ਨੂੰ ਫੇਰ ਗੱਲਬਾਤ ਕਰਾਂਗੇ, ਕਿਉਂਕਿ ਬਿਹਾਰ ਦੇ ਵਿੱਚ ਵੋਟਾਂ ਨੇ, ਆਪਣਾ ਉਹ ਵਿਸ਼ਾ ਰਹਿ ਗਿਆ। ਚਲੋ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।